ਕੰਡੀਡਟ ਟਰੱਕ ਡਰਾਈਵਰਾਂ ਅਤੇ ਠੇਕੇਦਾਰਾਂ ਵਿਚਾਲੇ ਪਾਰਕਿੰਗ ਦੀ ਪਰਚੂਨ ਲੈ ਕੇ ਭਖਿਆ ਵਿਵਾਦ ਹੈ ਠੇਕੇਦਾਰਾਂ ਤੇ ਵੱਧ ਪਰਚੀ ਲੈਣ ਅਤੇ ਗੁੰਡਾਗਰਦੀ ਦੇ ਲਗਾਏ ਦੋਸ਼ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਦੇ ਤੌਰ ਤੇ ਜਾਣੀ ਜਾਂਦੀ ਬਟਾਲਾ ਵਿਖੇ ਪਾਰਕਿੰਗ ਦੀ ਪਰਚੂਨ ਲੈ ਕੇ ਟਰੱਕ ਡਰਾਈਵਰਾਂ ਅਤੇ ਠੇਕੇਦਾਰਾਂ ਵਿਚਾਲੇ ਵਿਵਾਦ ਉਸ ਸਮੇਂ ਭਖਣ ਦੇ ਅਸਾਰ ਬਣ ਗਏ ਜਦੋਂ ਟਰੱਕ ਡਰਾਈਵਰ ਠੇਕੇਦਾਰਾਂ 'ਤੇ ਲੋ ਖਾਲੀ ਗੱਡੀਆਂ ਦੀ ਪਾਰਕਿੰਗ ਵਸੂਲਣ ਲਈ 80 ਰੁਪਏ ਦੀ ਨਿਰਧਾਰਤ ਪਰਚੀ ਦੀ ਬਜਾਏ 200 ਰੁਪਏ ਵਸੂਲਣ ਅਤੇ ਪਾਰਕਿੰਗ ਦੀ ਪਰਚੀ ਨਾ ਘਟਾਉਣ ਤੇ ਟਰੱਕ ਦੇ ਟਾਇਰਾਂ ਦੀ ਹਵਾ ਕੱਢਣ ਅਤੇ ਗੁੰਡਾਗਰਦੀ ਕਰਨ ਦੇ ਦੋਸ਼ ਲਗਾਉਣ ਲੱਗ ਪਏ ਡਰਾਈਵਰਾਂ ਨੇ ਦੋਸ਼ ਲਗਾਇਆ ਕਿ ਠੇਕੇਦਾਰ ਵੱਲੋਂ ਬੀਤੇ ਦਿਨ ਇੱਕ ਟਰੱਕ ਡਰਾਈਵਰ ਦੇ ਖਾਲੀ ਟਰੱਕ ਹੁਣ ਕਾਰਨ ਪਰਚੀ ਨਾ ਘਟਾਉਣ ਤੇ ਅੜਨ ਤੇ ਉਸਦੇ ਟਰੱਕ ਦੇ ਟਾਇਰ ਦੀ ਹਵਾ ਕੱਢ ਦਿੱਤੀ ਗਈ ਅਤੇ ਉਸ ਨਾਲ ਮਾਰਕ ਡਰਾਈਵਿੰਗ ਕੀਤੀ ਗਈ ਡਰਾਈਵਰਾਂ ਦੀ ਮੰਗ ਹੈ ਕਿ ਠੇਕੇਦਾਰ ਦੀ ਮਨਮਾਨੀ ਰੋਕੀ ਜਾਵੇ ਦੂਜੇ ਪਾਸੇ ਠੇਕੇਦਾਰ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਮੰਡੀ ਦੇ ਅੰਦਰ ਟਰੱਕ ਲਗਾਉਣ ਵਾਲੇ ਟਰੱਕ ਡਰਾਈਵਰਾਂ ਦੀ ਪਾਰਕਿੰਗ ਪਰਚੀ ਕੱਟਣ ਦਾ ਹੱਕਦਾਰ ਹੈ। ਮੇਰਾ ਨਾਮ ਸ਼ਮੇਂਦਰ ਚੰਗੀ ਜੀ। ਇਹ ਠੂwidehat ਹੀ ਦਾ ਕੰਮ ਕਰਦਿਆਂ ਗੱਡੀ ਇੱਕ ਕੱਟ ਦੀ ਗੱਡੀ ਹੈ ਦੇਖੋ। ਅਸੀਂ ਵੀ ਪਰਚੀ ਆ। ਇਹ ਧੱਕੇ ਨਾਲ 225 ਕੱਟਦੀ ਹੈ। ਕੌਣ ਮਨਜੀਤ ਸਿੰਘ ਤੇ ਪਰसों ਮੈਂ ਗੱਡੀ ਲੈ ਕੇ ਆਇਆ ਹਾਂ ਤੇ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਹਵਾ ਕੱਢੀ ਨਾ ਮੇਰੇ ਵੀਰ ਬਾਪ ਬੱਟੇ ਮੁੰਡਾ ਤੋੜੇ ਆ। ਕਿਹੜੀ ਗੱਲ ਹਵਾ ਦੀ? ਇਹ ਕਿਹੜੀ ਪਰਚੀ ਕਟਾਓ 200 ਰੁਪਏ 225 ਕਟਾਓ। ਇਹ ਪਰਚੀ ਨਹੀਂ ਕਟਾਈ ਹੈ ਦੋਹੇ ਪਿਓ ਪਤਾ ਆ ਕੇ। ਮੇਰੇ ਨਾਲ ਕੀ ਪਾ ਗਿਆ ਦੋਵੇਂ ਪਤਾ ਕਿ ਮੇਰੀ ਹਵੇ ਤੈਰ ਦੇ ਅਗਲੇ ਹੋ ਗਿਆ ਉਹ ਕੱਢੀ ਆ ਜੀ ਇੱਕ ਨਿਕਲੀ ਆ ਬਾ ਉਹਦੇ ਵੀਡੀਓ ਬਣੀ ਆ ਮੇਰੇ ਪੇਰ ਬਟਨ ਤੋੜਿਆ ਨਾ ਨੇ ਤੇ ਮੈਨੂੰ ਗਾਲਾ ਗੋਲਾ ਵੀ ਕੱਢਿਆ ਨਾ ਨੇ ਪਲੇਟ ਕੀਤੀ ਨਹੀਂ ਉਹਨੇ ਨਿਕ ਪਲੇਟ ਨਹੀਂ ਕੀਤੀ ਮੈਂ ਬੰਦੇ ਮੈਂ ਕੀਤੀ ਗੱਲ ਬੰਦੇ ਨਾ ਬੰਦੇ ਜਾਂਦੇ ਨਹੀਂ ਆ ਬੈਠੇ ਫਾਸਲਾ ਕਰ ਲਿਨੇ ਆ ਖਲਾ ਕਰਕੇ ਫੇਰ ਬਾਅਦ ਫੋਕਰਾਗੇ ਕੀ ਜਹੁੰਦੇ ਆਈਆਂ ਨੇ ਪਹਿਨਾ ਚਾਹੀਦਾ ਕਿ ਆਈ ਮਾਰੇ ਬੰਦੇ ਆ ਗਰੀਬ ਬੰਦੇ ਆ ਮੇਰਾ ਅੱਜ ਹੱਤੀ ਪਕਲੇ ਦਸੀ ਪੈ ਗਿਆ ਕੱਲ ਹੋਰੀ ਕੱਲ ਹੋ ਸਕਦਾ ਕੋਈ ਮੈਂ ਅਗਰ ਕੱਲ ਕੱਲੀ ਕੀਤੀ ਆਂ ਕੰਮ ਕਰਦਾ ਮੇਰਾ ਜੋਤ ਸਿੰਘ ਨਾਮ ਹੈ ਗਾਣਾ ਮੰਡੀ ਚ ਆਪਣੀਆਂ ਗੱਡੀਆਂ ਕੰਮ ਕਰ ਆੜਤੀਆਂ ਦੇ ਮਤਲਬ ਲਈ ਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ 200 ਰੁਪਏ ਪਰਚੀ ਨਜਾਇਜ਼ ਲੈਂਦੇ ਆ 80 ਰੁਪਏ ਦਾ ਸਰਕਾਰੀ ਰੇਟ ਆ ਕਿਹੜੀ ਗੱਡੀ ਦਾ 10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਏ ਆ ਪਰਚੀ ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਏ ਰੇਟ ਆ ਤੇ 200 ਰੁਪਏ ਲਿਆ ਜਾਂਦਾ ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ ਇਹਦਾ ਕੋਈ ਮਤਲਬ ਮਸਲਾ ਹਲ ਹੋਣਾ ਚਾਹੀਦਾ ਕਿੰਨੇ ਚਿਰ ਤੋਂ ਚੱਲਦਾ ਸਰ ਇਹ ਘਟੋ ਘਾਟੇ 3-4 ਸਾਲ ਹੋ ਗਏ ਜੀ ਇਹ ਕੰਮ ਬੜੀਆਂ ਕੰਪਲੇਂਟਾਂ ਆਈਆਂ ਕੋਈ ਅਰੀ ਸੁਣਵਾਈ ਨਹੀਂ ਹੈਗੀ ਜੀ ਇਹਦਾ ਕੋਈ ਮਸਲਾ ਹੋਂਣਾ ਚਾਹੀਦਾ ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ ਕਿੱਥੇ ਖਲਾਰੀ ਏ ਦੱਸੋ ਕੋਈ ਪਾਰਕਿੰਗ ਨਹੀਂ ਕੋਈ ਨਹੀਂ ਲੈਣਾ ਨਹੀਂ ਕੋਈ ਦੇਣਾ ਨਹੀਂ ਉਹ ਪਹਿਲਾਂ ਕੋਈ ਇਦਾਂ ਦੇ ਨਾਲ ਪਰੇਸ਼ਾਨੀ ਦਾ ਕੋਈ ਹਾਨੀ ਸੀਗੀ ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਏ ਉਦੋਂ ਦਾ ਨੂੰ ਤੰਗ ਕਰਦਾ ਪਿਆ ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਂਦੀ ਸਾਡੇ ਬਜ਼ੁਰਗ ਵੀ ਇਸੇ ਮਾੜੀ ਜੇ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ ਜਦੋਂ ਦਾ ਟੈਂਡਰ ਇਹਦੇ ਹੱਥ ਆਇਆ ਏ ਇਹਾਨੂੰ ਬਹੁਤ ਤੰਗ ਕਰਦਾ ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ ਉਹ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈ ਜਿਹੜਾ ਚ ਹੈਗੇ ਨੇ ਉਹਨਾਂ ਦੇ ਕੱਲ ਪਸੋਂ ਨੇ ਹੱਥਾ ਬਟਨ ਤੋੜੇ ਕਮੀਜ਼ ਪਾੜੀ ਹੈ ਮਾਰਨ ਦੀ ਧਮਕੀ ਦਿੱਤੀ ਹੈ ਜੀ ਟੈਰਾਂ ਦੀ ਹਵਾਵਾਂ ਵੀ ਕਰਦਾ ਇੱਕ ਦੁਕਾਨਾਂ ਦੇ ਆ ਕੇ ਖੁਰਤੀ ਗੱਡੀਆਂ ਦੀ ਸਾਡੇ ਕੋਲ 10 ਟੈਰੀ ਗੱਡੀ ਹੈ ਜੀ ਪਰਚੀ ਪਰਚੀ ਉਦਾਂ ਕਾਨੂੰਨੀ ਤੌਰ ਤੇ ਤੇ ਪਰਚੀ 80 ਰੁਪਏ ਹੈ ਏ ਤੱਕ ਇਹਨਾਂ ਨੇ ਕੋ 200 ਲੈਂਦਾ ਅਸੀਂ ਬੜੀ ਵਾਰੀ ਕੰਪਲੀਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਠੇਕੇਦਾਰ ਦੀ ਵਾਈਫ ਆ ਜੀ ਇਹਨੇ ਪਿਛਲੀ ਵਾਰੀ ਜੋ ਫਾਇਲ ਕੀਤਾ ਜਮਾਨਤੀ ਆਇਆ ਹੋਇਆ ਏ ਉਹਦੇ ਕਰਕੇ ਠੇਕਾ ਦੇ ਨੂੰ ਮਿਲਣਾ ਨਹੀਂ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਤੇ ੱਤਕਾ ਦਾ ਗੁੰਡੇ ਕਰਦੀ ਪਰਚੀ ਬਾਦ ਲੈਂਦਾ ਜੀ ਮੇਰੀ ਮੈਸੇਜ ਠੇਕੇਦਾਰ ਆ ਉਹਨਾਂ ਦੇ ਨਾਂ ਤੇ ਟੈਂਡਰ ਆ ਮੈਂ ਟੈਂਡਰ ਚਲਾ ਰਿਹਾ ਮੈਂ ਸਰ ਇੱਕ ਪਰਚੀ ਲੈਣਾ ਚਾਹੇ ਗੱਡੀ 4 ਦਿਨ ਖਾਲੀ ਹੋਏ ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ ਚਾਹੇ 2 ਦਿਨ ਬਾਅਦ ਹੋ ਜੇ ਮੈਂ ਇੱਕ ਪਰਚੀ ਲੈਣਾ ਡੇਲੀ ਪਰਚੀ ਨਹੀਂ ਕੱਟਦਾ ਮੇਰੀ ਜੋ ਪਰਚੀ ਹੈ ਜੂਜਾ ਚਾਰਜਰ ਦਾ ਨਾਂ ਤੇ ਮੇਰਾ ਟੈਂਡਰ ਆ ਖਾਲੀ ਗੱਡੀ ਅੰਦਰ ਆਉਂਦੀਆਂ ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ 40-50 ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋਈ ਘਰ ਪਾਰਕਿੰਗ ਨਹੀਂ ਹੈ ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ ਗੁੰਡਾਗਰਦੀ ਦਿਖਾ ਰਹੇ ਆ ਉਹਨਾਂ ਨੂੰ ਪਹਿਲੀਆਂ ਗੱਡੀਆਂ ਆਤਾ ਪਈਆਂ ਨੇ ਗੱਡੀਆਂ ਲਾਉਂਦੀਆਂ ਉਹ ਸਾੜਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ ਇਹਨਾਂ ਦੀਆਂ ਦੁਕਾਨਾਂ ਨੇ ਇਹ ਦੁਕਾਨ ਦੀ ਰਜਿਸਟਰੀ ਆ ਫੜ ਕਿਸ ਦਾ ਨਹੀਂ ਆ ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿੰਮੇਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੀ ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ 파ਟਾ ਤੁਹਾਡੇ ਇਹ 파ਟਾ ਤੁਹਾਡੇ ਜੋ ਵੀ ਤੁਹਾਡੇ ਇਹ ਜਿੰਮੇਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ ਬਾਕੀ ਜੋ ਇਹ ਮਨ ਇਹ ਗੱਡੀਆਂ ਦੇ ਡਰਾਈਵਰ ਆ ਜੋ ਮਾਲਕ ਆ ਇਹਨਾਂ ਨੂੰ ਪ੍ਰਾਣੀਆਂ ਆਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚਲ ਜਾਂਦੇ ਆ ਕਿਹ ਕੋ ਘਰ ਪਾਰਕਿੰਗ ਨਹੀਂ ਆ ਹੁਣ ਜੂਜਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਹੈ ਮੈਂ ਇਹਨਾਂ ਕੋ ਪੱਤੀ ਮੰਗਦਾ ਕਿ ਜੋ ਵੀ 80 ਰੁਪਏ 100 ਰੁਪਏ ਡੇਲੀ ਦੀ ਮੈਨੂੰ ਪੱਤੀ ਦੋ ਯਾਨੀ ਕਿ 80 ਰੁਪਏ ਦਾ ਟੈਰੀ ਦੀ ਪੱਤੀ ਆ ਤੇ 2400 ਰੁਪਏ ਮਹੀਨੇ ਦਾ ਬਣਦਾ 9 ਮਹੀਨੇ ਗੱਡੀਆਂ ਖਾਲੀ ਲਾਉਂਦੇ ਆ ਤਕਰੀਬਨ 22000 ਰੁਪਏ ਬਣਦਾ ਜੀ ਹਾਂਜੀ ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ આરોਪ ਲਾ ਰਹੇ ਆ ਹਾਂਜੀ ਜੋ ਕਿ ਮੈਂ ਸਹੀ ਕੰਮ ਕਰ ਰਿਹਾ ਇਹ ਮੈਨੂੰ ਕਰਨ ਨਹੀਂ ਦੇਣਦੇ ਕੋਸ ਵਿੱਚੋਂ ਆਰਤੀ ਨੇ ਤੇ ਕੋਹ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰੇ ਨਾਲ ਉਹ ਕਰਲਾਂਗੇ ਜੇ ਕਰਲਾਂਗੇ ਸਰ ਮੈਂ 80 ਲੱਖ ਰੁਪਇਆ ਪੰਜਾਬ ਗਵਰਨਮੈਂਟ ਨੂੰ ਦਿੱਤਾ ਤੇ ਮੈਂ ਇਨ੍ਹਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗਵਰਨਮੈਂਟ ਨੂੰ ਪੈਸੇ ਦੇਣੇ ਆ ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੇ ਤੇ ਜੋ ਵੀ ਆ ਡੀਐਨਟੀ ਆ ਮੈਂ ਤੁਹਾਨੂੰ ਦੇ ਦਿੰਦਾ ਡੀਐਨਟੀ ਆ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿੰਸ ਵੀ ਲੱਗਦੀ ਆ ਗਵਰਨਮੈਂਟ ਦੀ ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕदार ठेकेदार ਹੈਗਾ ਉਹਦੇ ਵਿੱਚ ਲਿਖਤੀ ਰਿਟਨ ਆ ਤੇ ਜੋ ਇਹ ਮੇਰੇ ਤੇ આરોਪ ਲਾ ਰਿਆ ਬੇਮੁਨਾਯਾ ਦੇ ਵੱਲੋਂ ਕੰਪਲੀਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈਡਾਰਗ ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ ਡੀਐਮੋ ਗਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਿਹਾ ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ ਇਹ ਜੇ ਮੰਨ ਲਓ 80 ਰੁਪਏ ਦੀ 10 ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਠਿਕ ਹੋਣਾ ਚਾਹੀਦਾ ਕੰਡਾ ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ ਮੈਂ ਉਹ ਪਰਚੀ ਲੈਣ ਦਾ ਹੱਕਦਾਰ ਆ ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਆ